ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਕਿ ਕਾਰ ਸਵਾਰ ਵਿਅਕਤੀਆਂ ਦੀ ਕਿਸੇ ਗੱਲ ਨੂੰ ਲੈ ਕੇ ਬਾਈਕ ਚਾਲਕ ਦੇ ਨਾਲ ਬਹਿਸ ਹੋ ਜਾਂਦੀ ਹੈ। ਗੱਲ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਗੱਡੀ ਚਾਲਕ ਦੇ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ, ਪਰ ਬਾਈਕ ਸਵਾਰ ਦੇ ਗੋਲੀ ਵੱਜਣ ਦੀ ਬਜਾਏ ਉਸ ਦੇ ਦੋਸਤ ਦੇ ਗੋਲੀ ਲੱਗ ਜਾਂਦੀ ਹੈ, ਜਿਸ ਦੇ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ। ਪੁਲਿਸ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਸਿੱਧੀਆਂ ਤਸਵੀਰਾਂ ਵੀ ਇਸ ਘਟਨਾ ਦੀਆਂ ਤੁਹਾਨੂੰ ਸਾਂਝੀਆਂ ਕਰਦੇ ਹਾਂ, ਜਿੱਥੇ ਕਿ ਪਟਿਆਲਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਸਰਹਿੰਦ ਰੋਡ ਉੱਤੇ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਗੋਲੀ ਚੱਲ ਗਈ ਹੈ। ਸਰਹਿੰਦ ਰੋਡ ਤੇ ਇੱਕ ਜਣਾ ਜ਼ਖਮੀ ਹੋਇਆ ਹੈ। ਜਾਣਕਾਰੀ ਇਹ ਮਿਲੀ ਹੈ ਕਿ ਪਟਿਆਲਾ ਸਰਹਿੰਦ ਰੋਡ ਉੱਤੇ ਇਨੋਵਾ ਸਵਾਰ ਵਿਅਕਤੀਆਂ ਦੀ ਕਿਸੇ ਗੱਲ ਨੂੰ ਲੈ ਕੇ ਬਾਈਕ ਚਾਲਕ ਦੇ ਨਾਲ ਬਹਿਸ ਹੋ ਜਾਂਦੀ ਹੈ। ਬਹਿਸ ਕਾਫੀ ਜ਼ਿਆਦਾ ਵੱਧ ਜਾਂਦੀ ਹੈ। ਬਹਿਸ ਇੰਨੀ ਤਿੱਖੀ ਹੋ ਜਾਂਦੀ ਹੈ ਕਿ ਇਨੋਵਾ ਕਾਰ ਦੇ ਵਿੱਚ ਬੈਠੇ ਹੋਏ ਵਿਅਕਤੀਆਂ ਨੂੰ ਗੁੱਸਾ ਚੜ ਜਾਂਦਾ ਹੈ। ਗੁੱਸੇ ਤੋਂ ਬਾਅਦ ਵਿੱਚ ਉਹਨਾਂ ਨੇ ਗੋਲੀ ਚਲਾ ਦਿੱਤੀ ਹੈ ਤੇ ਜਿਸ ਤੋਂ ਬਾਅਦ ਵਿੱਚ ਬਾਈਕ ਸਵਾਰ ਵਿਅਕਤੀ ਦੇ ਗੋਲੀ ਲੱਗਣ ਦੀ ਬਜਾਏ ਉਸ ਦੇ ਨਾਲ ਬੈਠੇ ਦੋਸਤ ਦੇ ਗੋਲੀ ਇਹ ਲੱਗ ਜਾਂਦੀ ਹੈ, ਜਿਸ ਦੇ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ। ਫਿਲਹਾਲ ਉਸ ਨੂੰ ਇਲਾਜ ਦੇ ਲਈ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ। ਪੁਲਿਸ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਬਾਰੇ ਜੋ ਵੀ ਦੋਸ਼ੀ ਹੋਇਆ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਬਾਰੇ ਹੋਰ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ ਹਾਂ।
ਇਹ ਭਾਈ ਸਾਹਿਬ ਮਸਲਾ ਹੋਇਆ ਸੀ ਰਾਤ ਦੀ ਤਕਰੀਬਨ 9, 9:30, 8:30, 9:30 ਦੇ ਵਿਚਾਲੇ ਸਰਹੰਦ ਰੋਡ ਤੇ, ਜਿੱਥੇ ਵਿਰਕ ਵਾਲਿਆਂ ਦਾ ਪਲਾਂਟ ਲੱਗਿਆ ਹੋਇਆ, ਵੀ ਮੈਸੇਜ ਆਇਆ ਸੀ ਵੀ ਇੱਕ ਨੋਵਾ ਕਾਰ ਤੇ ਇੱਕ ਬੁਲਟ ਦਾ ਐਕਸੀਡੈਂਟ ਹੋਇਆ। ਤੇ ਇਨਫੋਰਮੇਸ਼ਨ ਆ ਗਈ ਸੀ, ਅਸੀਂ ਮੌਕੇ ਤੇ ਪਹੁੰਚ ਗਏ ਸੀ। ਪਰ ਉੱਥੇ ਜਦੋਂ ਗਏ ਅਸੀਂ, ਮਤਲਬ ਕੱਟ ਸੀਗਾ ਉੱਥੇ, ਐਂ ਪਤਾ ਲੱਗਿਆ ਵੀ ਮਤਲਬ ਫਾਇਰਿੰਗ ਹੋਈ ਹੈ। ਪਰ ਸਾਡੇ ਜਾਂਦੇ ਨੂੰ ਜਿਨ੍ਹਾਂ ਨੂੰ ਸੱਟਾਂ ਸੁੱਟਾਂ ਲੱਗੀਆਂ ਜਾਂ ਮਤਲਬ ਟ੍ਰੀਟਮੈਂਟ ਲਈ ਚਲੇ ਗਏ ਸੀ। ਤੇ ਇਸ ਮਸਲੇ ਬਾਰੇ ਮਤਲਬ ਤਫਤੀਸ਼ ਚੱਲ ਰਹੀ ਹੈ। ਜੋ ਵੀ ਫਾਇਰ ਬਾਰੇ ਹਜੇ ਪਤਾ ਨਹੀਂ ਲੱਗਿਆ ਜੀ। ਮਤਲਬ ਅਸੀਂ ਹੁਣ ਵੀ ਗਏ ਸੀ ਉੱਥੇ, ਮਤਲਬ ਜਿਹੜੇ ਦੁਕਾਨਦਾਰ ਨੇ ਜਾਂ ਹੋਰ ਕੱਟ ਸੀ ਵਗੈਰਾ, ਕਾਫੀ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਵੀ ਪਤਾ ਲੱਗੂਗਾ ਤਾਂ। ਹਾਂਜੀ, ਇੰਜਰ ਪਰ ਪਤਾ ਲੱਗਿਆ ਸੀ ਕਿ ਉਹਨੇ ਇੰਜਰ ਹੋਏ ਨੇ, ਪਰ ਮਤਲਬ ਅਜੇ ਸਾਹਮਣੇ ਨਹੀਂ ਆ ਰਿਹਾ। ਜਦੋਂ ਵੀ ਕੋਈ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ ਤੇ ਇਹਦੀ ਡੂੰਘਾਈ ਨਾਲ ਤਫਤੀਸ਼ ਚੱਲ ਰਹੀ ਹੈ। ਨਹੀਂ, ਇਹਦੇ ਬਾਰੇ ਤਫਤੀਸ਼ ਚੱਲ ਰਹੀ ਹੈ ਜੀ। ਠੀਕ ਹੈ, ਜਲਦੀ ਪਤਾ ਲੱਗ ਜਾਊਗਾ ਜੋ ਵੀ ਹੋਇਆ ਤੇ ਬਾਕੀ ਤਫਤੀਸ਼ ਚੱਲ ਰਹੀ ਹੈ ਜੀ। ਹਜੇ ਮਾਮਲਾ ਇਨਕੁਆਇਰੀ ਤਫਤੀਸ਼ ਚੱਲ ਰਹੀ ਹੈ।